आपने थंबनेल देख ही लिया होगा हम किस टॉपिक पर बात करना चाहते हैं। हम बात करना चाहते हैं कि केस ढकना जरूरी है या फिर जे नहीं जरूरी के ये पखंड है। हमने देखा है जब भी गुरुद्वारे में जाते हैं या दरगाह में किसी से जाते हैं तभी सिर ढकते हैं। इस सिर ढकने की परंपरा कैसे चली, कब चली, क्यों चली है, कि ये चलना के नुकसानदायक है। पहला हम देखना चाहते हैं इससे के फायदा फायदा हमको कोई देखा नहीं गा कि ਕੇਸ ਢਕਣਾ ਕੋਈ ਫਾਇਦਾ ਹੋ ਜਾਂਦਾ। ਕੇਸ ਢਕਣ ਵਿੱਚ ਸਨਾਤਨ ਵਿੱਚ ਦੱਸਿਆ ਜਾਂਦਾ ਹੈ ਕਿ ਕੇਸ ਢੱਕ ਕੇ ਰੱਖਣਾ ਮਨ ਦੇ ਵਿਕਾਰ ਥੋੜ੍ਹਾ ਜਿਹਾ ਕਾਬੂ ਰੱਖਿਆ ਜਾਂਦਾ, ਮਨ ਦੇ ਵਿਕਾਰ ਘੱਟ ਆਉਂਦੇ ਨੇ। ਪਰ ਜੇ ਦੇਖੀਏ ਮਨ ਦੇ ਵਿਕਾਰ ਤਾਂ ਉਹਨਾਂ ਵਿੱਚ ਵੀ ਰਹਿੰਦੇ ਨੇ ਜੋ ਸਿਰ ਢੱਕ ਕੇ ਰੱਖਦੇ ਨੇ, ਹਮੇਸ਼ਾ सिर को बंद कर रखते हैं, उनको भी हम देखते कि उनके मन में भी विकार हमेशा चलते रहते हैं। ਕੇਸ ਢਕਣਾ क्या परमात्मा मिल सकता है? नहीं, ना केस ढके से परमात्मा मिलेगा, ना कोई व्रत रखे से भी परमात्मा नहीं मिल सकता है, और पाठ पूजा करने से भी परमात्मा नहीं मिल सकता है। परमात्मा केवल ਨਾਮ ਨਾਲ ਮਿਲ ਸਕਦਾ ਹੈ। ਉਹ ਅੰਦਰ ਦੀ ਭਾਵਨਾ ਹੋਵੇਗੀ ਨਾ, ਮਨ ਕੀ मन की भावना होगी तभी ही हम हमको परमात्मा मिल सकता है। जे केस ढकने से परमात्मा मिल जाता, जितने Guru Granth Sahib में बैठे ने क्या सभी के सिर ढके थे? क्या भगत रविदास सी जब भगत नामदेव था और भगत थे, क्या उन, उनके केस ढके रहते थे हमेशा? तो उससे ज्यादा तो हमारे ढके रहते हैं, तो फिर हमको तो मिला नहीं परमात्मा, उनको क्यों मिले आए? जे ਕੇਸ ਢਕੇ ਸੇ ਪਰਮਾਤਮਾ ਮਿਲ ਜਾਂਦਾ ਹੈ, ਕੇਸ ਢਕੇ ਸੇ ਪਰਮਾਤਮਾ नहीं मिल सकता। मन से, प्रेम से, मन की भावना से ही परमात्मा मिल सकता है। और जे हम देखें मन ਦਾ ਵਿਕਾਰ ਹੈ, ਜੋ ਮਨ ਦੇ ਵਿਕਾਰ ਤੋਂ ਉਹਨਾਂ ਕੇ ਵੀ होते। हम ग्रंथी सिंह को पूछते, आप जब पाठ करते हो आपके मन में विकार नहीं आता? वो आते हमके मन के विकार आते हैं, मन में विकार चलते हैं, फिर उनके मन में विकार क्यों चलते हैं? इससे मन का विकार घट हो सकता है पर मन का विकार खत्म नहीं हो सकता, वो सिर्फ नाम से हो सकता है। नाम की इतनी महिमा है ना, Guru Granth Sahib ਦੱਸਿਆ ਗਿਆ ਹੈ, ਹਰ ਕੋ ਨਾਮ ਜੋ ਹਰੀ ਦਾ ਨਾਮ ਸਿਮਰਨ ਕਰਦਾ ਹੈ। Guru Granth Sahib में ਕਾਫੀ ਫਰਮਾਨ ਮਿਲਦਾ, सबसे ज्यादा Guru Granth Sahib ਜੀ ਦੱਸੀ ਗਈ ਨਾਮ ਕੀ ਮਹਿਮਾ, सबसे ज्यादा ਨਾਮ ਕੀ ਮਹਿਮਾ ਦੱਸੀ ਗਈ ਹੈ। ਸਾਰੇ ਨਾਲ ਧਰਮ ਨਾਲੋਂ ਸ੍ਰੇਸ਼ਟ ਧਰਮ ਸਿਰਫ ਨਾਮ ਹੀ ਹੈ।
ਹਰ ਸਾਰੇ ਸੁਖਮਨੀ ਸਾਹਿਬ ਵਿੱਚ ਵੀ ਦੱਸਿਆ ਗਿਆ ਹੈ। ਔਰ ਜੇ ਨਾਮ ਨਾਲ ਤਾਂ ਤਾਂ ਪਾਪੀ ਵੀ ਲੋਕ ਵੀ ਤਰ ਗਏ। ਹਰ ਹਰ ਕਰਤ ਪੂਤਨਾ ਤਰੀ। ਉਹ ਪੂਤਨਾ ਜੀ ਪਾਪੀ ਸੀ, ਕ੍ਰਿਸ਼ਨ ਨੂੰ ਮਾਰਨ ਆਈ ਸੀ ਨਾ, ਭਗਵਾਨ ਕ੍ਰਿਸ਼ਨ ਨੂੰ ਮਾਰਨ ਆਈ ਪਾਪਨ, ਪੂਤਨਾ ਵੀ ਤਰ ਗਈ ਸੀਗੀ। ਹਰੀ ਹਰੀ ਨਾਮ ਆਖਰੀ ਸਮੇਂ ਉਹਨੇ ਹਰੀ ਹਰੀ ਕਹਿੰਦਾ, ਉਹ ਪਾਪਨ ਵੀ ਤਰ ਗਈ ਸੀ। ਨਾਮ ਦੀ ਮਹਿਮਾ ਨੇ ਤਾਂ ਦਰੋਪਦੀ ਦੀ ਵੀ ਲੱਜਾ ਰੱਖ ਲਈ ਸੀਗੀ। ਦਰੋਪਦੀ ਦੀ ਲਾਜ ਵੀ ਰੱਖਣ ਲਈ ਭਗਵਾਨ ਖੁਦ ਆ ਗਏ ਸੀ। ਨਾਮ ਦੀ ਮਹਿਮਾ ਲਈ ਤਾਂ ਖੁਦ ਵਿਸ਼ਨੂੰ ਭਗਵਾਨ ਹੀ ਅਵਤਾਰ ਧਰ ਲਿਆ। ਖੁਦ ਭਗਵਾਨ ਨੇ ਅਵਤਾਰ, ਜਿਹੜਾ ਕੋਈ ਵੀ ਜਨਮ ਲੈਂਦਾ ਕੁੱਖੋਂ ਜਨਮ ਲੈਂਦਾ, ਕੁੱਖੋਂ ਕੋਈ ਵੀ ਆਵੇ ਮਨੁੱਖ ਕੁੱਖੋਂ ਜਨਮ ਲੈ ਕੇ ਆਉਂਦਾ, ਇਹ ਜਾਨਵਰ ਵੀ ਕੋਈ ਵੀ। ਤੇ ਨਾਮ ਦੀ ਮਹਿਮਾ ਇਤਨੀ ਹੈ ਨਾ, ਭਗਤ ਨਾਮਦੇਵ ਜੋ ਸੀਗੇ ਭਗਤ ਪ੍ਰਹਿਲਾਦ, ਉਹ ਨਾਮ ਜਪਦੇ ਥੇ ਤੇ ਨਾਮ ਕੀ ਇੰਨੀ ਮਹਿਮਾ ਹੈ। ਭਗਤ ਪ੍ਰਹਿਲਾਦ ਦੀ ਨਾਮ ਕੀ ਮਹਿਮਾ ਦੇ ਕਾਰਨ ਭਗਵਾਨ ਵਿਸ਼ਨੂੰ ਨੇ ਨਾ ਥੰਮ ਵਿੱਚੋਂ ਹੀ ਜਨਮ ਲੈ ਲਿਆ ਸੀ। ਥੰਮ ਵਿੱਚ ਦੀ ਪ੍ਰਗਟ ਹੋ ਗਏ, ਥੰਮ ਨੂੰ ਪਾੜ ਕੇ, ਉਹ ਥੰਮ ਨੂੰ ਪਾੜ ਕੇ ਉਹਦੇ ਵਿੱਚ ਹੀ ਪ੍ਰਗਟ ਹੋ ਗਏ। ਤੇ ਨਾਮ ਦੀ ਮਹਿਮਾ ਨੇ ਤਾਂ ਇੱਕ ਸਰੀਰ ਆ ਜਿਹੜਾ ਮਨੁੱਖ ਦਾ, ਉੱਪਰ ਸ਼ੇਰ ਦਾ, ਜਾਨਵਰ ਦਾ। ਨਾਮ ਦੀ ਇਹ ਮਹਿਮਾ ਹੈ, ਭਗਵਾਨ ਨੂੰ ਵੀ ਸ਼ੇਰ ਦਾ ਰੂਪ ਧਾਰ ਕੇ ਔਰ ਮਨੁੱਖ ਦਾ ਤਾਂ ਰੂਪ ਧਾਰ ਕੇ ਆਉਣਾ ਪੈ ਗਿਆ, ਉਹ ਵੀ ਥੰਮ ਵਿੱਚ ਦੀ। ਇੰਨੀ ਨਾਮ ਦੀ ਮਹਿਮਾ ਦੱਸੀ ਗਈ ਹੈ। ਤੇ ਕੇਸ ਢਕਣਾ ਕੀ ਪਰਮਾਤਮਾ ਮਿਲ ਸਕਦਾ ਹੈ? ਜੇ हम देखें केस ढकना कहाँ से शुरू हुआ। जब ये इस्लाम में जब कोई दरगाह में कोई जाते हैं तभी मुस्लिम है वो भाई वो सिर ढक कर जाते हैं। ज़्यादातर ਇਹਨਾਂ ਦੇ ਪੰਜਾਬ ਇਹ ਹਮਾਰਾ ਪਵਿੱਤਰ ਧਰਤੀ ਪੰਜਾਬ ਹੈ, ਜ਼ਿਆਦਾਤਰ ਇੱਥੇ ਹੀ ਜ਼ਿਆਦਾ ਦਰਗਾਹਾਂ ਹੁੰਦੀਆਂ ਨੇ। ਉਹ ਪੂਜਣ ਨਾ ਪੂਜਣ, ਆਪਣੇ ਸਿੱਖ ਤਾਂ ਹਟਦੇ ਹੀ ਨਹੀਂ ਗੇ। ਉਹ ਭਾਵੇਂ ਕਿਸੇ ਦਰਗਾਹ 'ਚ ਮੁਸਲਿਮ ਨਾ ਵੀ ਜਾਵੇ, ਪਰ ਹਮਾਰੇ ਨਹੀਂ ਹਟਦੇ ਜੇ। ਹਮ ਦਰਗਾਹ ਕੋ ਮਾੜਾ ਨਹੀਂ ਕਹਤੇ, ਕਿਉਂਕਿ ਜੇ ਪਰਮਾਤਮਾ ਹੈ ਨਾ, ਅਗਰ Guru Gobind Singh ਨੇ ਕਿਹਾ ਹੈ ਜੇ ਮੰਦਰ ਦੀ ਇਮਾਰਤ ਵੱਖਰੀ ਹੋ ਸਕਦੀ ਹੈ, ਪਰ ਮਸਜਿਦ ਦੀ ਵੀ ਇਮਾਰਤ ਉਹਦੇ ਨਾਲ ਵੱਖਰੀ ਹੋ ਸਕਦੀ ਆ, ਪਰ ਚੇਤੇ ਰੱਖਿਓ ਉਹਦੇ ਵਿੱਚ ਬੈਠਾ ਰੱਬ ਵੱਖਰਾ ਨਹੀਂ ਹੋ ਸਕਦਾ, ਰੱਬ ਤਾਂ ਇੱਕੋ ਹੀ ਹੈ ਨਾ। ਤੇ ਹਮੇਂ ਪਰੰਪਰਾ ਦੀ ਗੱਲ ਕਰਦੇ, ਜਬ ਜੇ ਮੁਸਲਿਮ जाते दरगाह में तभी ये सिर ढक कर जाते हैं। ते उससे रीस से हम भी ढकने लग गए पंजाब में। ते ये सिर ढकना वहाँ से ज़्यादातर शुरू हुआ। हम harmandir Sahib की पुरातन तस्वीरें देखे, उसमें सिर ढकिया नहीं मिलता। अब ਇਹ ਸਿਰ ਢਕਣਾ ਵੀਹਵੀਂ ਸਦੀ ਵਿੱਚ ਸ਼ੁਰੂ ਹੋਇਆ। ਵੀਹਵੀਂ ਸਦੀ से पहले ਸਿਰ ਨਹੀਂ ਢਕਦੇ थे। आप harmandir Sahib की पुरातन तस्वीरें देखें। अब हम आपको इस वीडियो में भी दिखाएंगे कि पुरातन तस्वीरें, इस तस्वीरें में आप देखो कि किस तरह के harmandir Sahib में भी लोग जाते हैं। और इस तस्वीर में ये भी दिखाया जाता है कि भिंडरां वाले संत थे जे भिंडरांवाले संत, जब उनके पास कोई आता था वो भी सिर ढकने से नहीं कहते थे। आप देखो, एक harmandir Sahib ਦੀ ਵੀਡੀਓ ਆ ਰਹੀ ਹੈ। इस वीडियो में संत जरनैल सिंह भिंडरांवाले आ रहे ਨੇ, वह harmandir Sahib के नंगे सिर खड़ा है, उन्होंने नहीं रोका, क्योंकि उन्होंने को भी मालूम था कि सिर ढकਣ ਦੀ परंपरा जो है ये एक ਇਹ ਕੋਈ ਪਰੰਪਰਾ ਸਹੀ ਨਹੀਂ ਹੈ। ਇਹ ਇੱਕ ਸਿਰਫ ਲੋਕਾਂ ਵਿੱਚ ਹੀ ਵਿਚਰਦੀ ਵਿਚਰਦੀ ਇੱਕ ਆਪਣੀ ਮਰਿਆਦਾ ਬਣ ਗਈ ਆ। ਤੇ ਇਸੇ ਕਰਕੇ ਜੋ ਹੈ ਕੇਸ ਢਕਣ ਦੇ ਨਾਲ ਨੁਕਸਾਨ ਕੀ ਹੁੰਦਾ ਹੈ? ਨੁਕਸਾਨ ਬਹੁਤ ਹੈ ਸਿੱਖ ਕੌਮ ਨੂੰ ਸਿਰ ਢਕਣ ਨਾਲ। ਸਿਰ ਢਕਣ ਨਾਲ ਨੁਕਸਾਨ ਇਹ ਆ कि जब हम प्रचार किसका करना है? Guru Granth Sahib का प्रचार करना है, ਅਕਾਲ ਪਰਮੇਸ਼ਰ ਦਾ ਪ੍ਰਚਾਰ ਕਰਨਾ। Guru Granth Sahib ਦਾ ਪ੍ਰਚਾਰ ਹੈ। ਚੱਲ ਪੰਜਾਬ ਵਿੱਚ ਜ਼ਿਆਦਾਤਰ ਪਗੜੀਆਂ ਵਾਲੇ ਲੋਕ ਨੇ, ਪਰ ਆਪਾਂ ਬਾਹਰ ਜਾ ਕੇ ਦੇਖੀਏ, ਬਾਹਰ ਜ਼ਿਆਦਾਤਰ ਲੋਕ ਕੇਸ ਢੱਕ ਕੇ ਜ਼ਿਆਦਾਤਰ ਨਹੀਂ ਰੱਖਦੇ। ਵਹਾਂ Gurbani ਦਾ ਪ੍ਰਚਾਰ ਕਰਾਂਗੇ, ਪਹਿਲਾਂ ਉਹਨਾਂ ਨੂੰ ਕਹਾਂਗੇ ਸਿਰ ਢੱਕੋ, ਸਿਰ ਢੱਕ ਕੇ ਰੱਖੋ, ਫਿਰ ਨੇੜੇ ਆਓ ਜੇ, ਫਿਰ ਐਂ ਕਰੋ ਜੇ, ਫਿਰ ਐਸੇ ਕਰੋ, ਫਿਰ ਵੈਸੇ, फिर उनसे प्रचार किस तरह होगा? हमने वहां कर हमने वहां सिर नहीं ढकाना। Guru Granth Sahib ਦਾ ਤਾਂ ਕਰਨਾ ਸੀ ਪ੍ਰਚਾਰ, ਇਹਨਾਂ ਨੇ ਤਾਂ ਸਿਰ ਹੀ ਬਣਾ ਦਿੱਤੇ ਆ। ਕਰਨਾ Gurbani ਦਾ ਪ੍ਰਚਾਰ ਸੀ, ਸਿਰ ਨਹੀਂ ਬਣਾਣੇ ਥੇ, ਸਿਰ ਕੋ ਬੰਨ ਕਰ ਰੱਖਦੇ। ਜੋ ਕੇਸਾਂ ਦੀ ਨਿਹੰਗ ਸਿੰਘ ਦੀ ਮਰਿਆਦਾ ਹੈ, ਉਹ ਹੈ ਹਮੇਸ਼ਾ ਪਗੜੀ ਸਜਾ ਕੇ ਰੱਖਣੀ ਸਿਰ ਪਰ, ਉਹਨਾਂ ਕੀ ਮਰਿਆਦਾ ਹੈ। ਜੇ ਮਰਿਆਦਾ ਚੱਲੀ ਹੈ ਕਿ ਨਿਹੰਗ ਸਿੰਘ ਹੈ, ਉਹ ਹਮੇਸ਼ਾ ਪਗੜੀ ਸਜਾ ਕਰ ਰੱਖੇ, ਤਿਆਰ ਬਰ ਤਿਆਰ ਰਹੇ। ਔਰ ਜੋ ਵੀ ਕੇਸਾਧਾਰੀ ਸਿੰਘ ਨੇ ਜ਼ਿਆਦਾਤਰ ਉਹ ਪਗੜੀ ਬੰਨ੍ਹ ਕੇ ਜਾਂਦੇ ਨੇ, ਚਲ ਠੀਕ ਹੈ, उनका ठीक है, पर जिनके सिर पर ਵਾਲ ਹੀ ਹੈ ਨਹੀਂ, ਉਹ ਸਿਰ ਤੇ ਰੁਮਾਲ ਬੰਨ੍ਹ ਕਰ ਗੁਰਦੁਆਰੇ ਵਿੱਚ ਵੜ ਰਹੇ ਨੇ, ਕੋਈ ਉਹ ਮਰਿਆਦਿਤ ਹੈ? ਨਹੀਂ ਮਰਿਆਦਿਤ। वो इन बिना केस ढके जाना चाहिए उनको। जब सिर पर उनके केस भी है नहीं, ना कोई कुछ है, सिर पर रुमाल रख कर जा जा ਵੜਦੇ ਨੇ। ਉਹ ਹਮੇਸ਼ਾ ਜੇ ਸਿਰ ਢਕਣ ਸੇ ਪਰਮਾਤਮਾ ਜੋ ਹੈ ਉਹ ਦੁਖੀ ਹੁੰਦਾ ਹੈ, ਜੇ ਪਰਮਾਤਮਾ ਜੇ ਮਰਿਆਦਾ ਖੰਡਨ ਹੁੰਦੀ ਹੈ, ਫਿਰ ਤਾਂ ਲੋਕ ਜਿਹੜੇ ਗੁਰਦੁਆਰੇ ਮੇ ਸਿਰ ਢੱਕ ਕਰ ਜਾਂਦੇ, ਉਹ ਘਰ ਮੇ ਤਾਂ ਸਿਰ ਢੱਕਦੇ ਨਹੀਂ, ਬਾਹਰ ਅੰਦਰ ਤੁਰੇ ਫਿਰਦੇ ਆ, ਉਹ ਸਿਰ ਢੱਕਦੇ ਨਹੀਂ। ਗੁਰਦੁਆਰੇ ਦਸ ਮਿੰਟ ਜਾਣਾ, ਉਦੋਂ ਸਿਰ ਢੱਕ ਲੈਂਦੇ ਆ, ਤੇ ਫਿਰ ਉਹ ਮਤਲਬ ਚੌਵੀ ਘੰਟੇ ਫਿਰ ਉਹ ਜੇ ਮਰਿਆਦਾ ਖੰਡਨ ਹੀ ਕਰਦੇ ਰਹਿੰਦੇ ਨੇ। ਦੋ ਦਸ ਮਿੰਟ ਨਾਲ ਸਿਰ ਢੱਕਣਾ ਮਰਿਆਦਾ ਆ ਜਾਂਦੀ ਹੈ, ਉਹ ਚੌਵੀ ਘੰਟੇ ਨਾ ਢੱਕਣਾ ਮਰਿਆਦਾ ਕੋਈ ਕੋਈ ਨੁਕਸਾਨ ਨਹੀਂ होता। ये कौन सी बात हुई? जे आप जब भी जाए गुरुद्वारे में, आपको सिर ढकना कोई मर्यादित तो नहीं है। ਐਵੇਂ ਮਿਸ਼ਨਰੀਆਂ ਵਾਲੇ ਉੱਠ ਕੇ ਅੱਜ ਪ੍ਰਚਾਰਕ ਕੋਈ ਕੈਸਾ ਕਰਦੇ ਨੇ, ਕੈਸਾ ਕਰਦੇ ਨੇ, ਜੇ ਪਖੰਡਵਾਦ ਨਿਕਾਲ ਨਹੀਂ ਸਕੇ। ਜੇ बड़ा इतना बड़ा पखंडवाद बड़ा है, इनको तो निकाल नहीं सके ये ਮਿਸ਼ਨਰੀਆਂ ਵਾਲੇ, इन्होंने क्या ਫੜਿਆ है तमाशा। आप गुरुद्वारे में जाए ते कोई सिर ढकने की मर्यादित है नहीं। आप काफी तस्वीरें देखे, अब स- तस्वीरें harmandir Sahib पुरातन है, उसमें सिर नहीं ढका जाता। सिर ढकने हमारी मर्यादा तो है नहीं। कहाँ की मर्यादा कहाँ ले आ गए हो? सिर ढकने से परमात्मा मिल जाएगा। ये सिर ढकना एक ਐਵੇਂ ਲੋਕਾਂ ਦਾ ਬਣਾਇਆ ਹੁਆ, ਆਪਣੇ ਆਪ ਹੀ ਵਿੱਚ ਵਿਚਰਦੀ ਹੋਈ ਇੱਕ ਮਰਿਆਦਾ ਆਪ ਹੀ ਬਣ ਚੁੱਕੀ ਹੈ। आ, मैं सच बता दूं, गुरु के भरोसा रख कर कहता हूँ ये बात। आ, मेरे आ, मैं रात को ना पै रहा था, रात को मैं ना नींद में पै रहा था। मेरे मन में ये विचार बड़ा चल रहा था कि सिर ढकना एक मर्यादा नहीं है, सिर ढकना नहीं चाहिए। मेरे मन में बहुत विचार से चल रहा था। चलते चलते हम जो दिन में सोचते हैं वो ही रात को फिर तुरंत है, फिर वो ही सुपना आता है। मुझे सुपना आया गया मैं harmandir Sahib दर्शन ਕਰਨ ਗਿਆ। harmandir Sahib वहाँ मैं बिना नंगे सिर ही मैं मत्था टेक रहा हूँ, इस तरह कर रहा हूँ मैं। ਤੇ ਫਿਰ ਮੈਂ ਵੇਖਿਆ ਕਿ ਜੇ ਮੈਂ ਉਹ ਜੇ ਸੁਪਨਾ ਆਇਆ, ਸੁਪਨਾ ਕੁਝ ਅਲੱਗ ਹੀ ਥਾ। harmandir Sahib ਜੋ ਥਾ ਨਾ, ਕੁਝ ਅਲੱਗ ਹੀ ਦਿਸ ਰਿਹਾ ਥਾ harmandir Sahib ਸੁਪਨੇ ਵਿੱਚ, ਕਿਉਂਕਿ ਸੁਪਨੇ ਹੋਤੀ ਐਸੇ, ਆਪਕੋ ਤਾਂ ਮਾਲੂਮ ਹੀ ਹੈ। ਤੇ ਕੁਝ ਅਲੱਗ ਹੀ ਦਿਸ ਰਿਹਾ ਥਾ। ਜੋ harmandir Sahib ਦਾ ਰਾਸਤਾ ਹੈ ਜੋ ਜਾਂਦਾ ਹੈ ਸਰੋਵਰ ਵਿੱਚ, ਉਹ ਵੀ ਥੋੜਾ ਘੱਟ ਸੀਗਾ। ਤੇ हमने वो ਸੁਪਨਾ ਆਇਆ ਥਾ, ਅੱਜ ਤੱਕ ਵੀ वो हमें ਸੁਪਨਾ ਚੇਤੇ। उसमें ਤੇ ਢਕਿਆ ਨਹੀਂ, ਫਿਰ ਤਾਂ ਬਹੁਤ ਬੜਾ ਪਾਪ ਹੋ ਗਿਆ ਹੋਊਗਾ। ਸੁ ਫਿਰ ਉਹਦੇ ਵਿੱਚ ਤਾਂ ਸਿਰ ਢਕਿਆ ਨਹੀਂ ਆ ਮੇਰਾ ਸੁਪਨੇ ਵਿੱਚ, ਫਿਰ ਤਾਂ ਮੈਂ ਹਮਸੇ ਬਹੁਤ ਬੜਾ ਪਾਪ ਹੋ ਗਿਆ ਹੋਊਗਾ। मैं जब भी हम Gurbani का प्रचार करेंगे, जब लोगों को कहेंगे कि Gurbani कंठ करो, Gurbani कंठ कैसे होगी? जब काम कारज करते फिरते हैं तब बाणी रटना रटना पढ़ी जानी बाणी मन विच मन विच कंठ कर लेनी मुख तो बाणी, इतनी कंठ कर लेनी कि, कि हमको हमेशा ही Gurbani ही चेते आती रहे। फिर जे हम Gurbani हमेशा कंठ करके रखने पे तो चौबीस घंटे जे बाणी पढ़नी पड़ेगी, जे चौबीस घंटे Gurbani पढ़ेगी फिर चौबीस घंटे सिर ढकने कौन तैयार होएगा? ਇਸੇ ਕਰਕੇ ਸਿਰ ਢਕਣਾ ਜੋ ਬਹੁਤ ਵਿਘਨ ਆ ਰਿਹਾ ਹੈ, ਆਉਣ ਵਾਲੇ ਸਮੇਂ ਵਿੱਚ ਇਹ ਖਤਮ ਹੋਤੇ ਜਾਣਾ ਚਾਹੀਏ ਕਿ ਜੇ ਕੋਈ ਮਰਿਆਦਾ ਤਾਂ ਨਹੀਂ ਹੈ ਕਿ ਸਿਰ ਢਕਣੇ ਸੇ ਕੋਈ ਕੋਈ ਪਰਮਾਤਮਾ ਜੇ ਤਾਂ ਪ੍ਰਚਾਰ ਲਈ ਬਹੁਤ ਨੁਕਸਾਨਦਾਇਕ ਹੈ। ਇਸੇ ਕਰਕੇ ਜੇ ਪ੍ਰਚਾਰ ਕਰਨਾ ਹੈ ਤੇ ਇਸ ਸੇ ਪ੍ਰਚਾਰ ਹੋ ਹੀ ਨਹੀਂ ਸਕਦਾ ਸਿਰ ਢਕੇ ਸੇ। ਕੋਈ Guru Granth Sahib ਦੀ ਬਾਣੀ ਤਾਂ ਸਾਰੇ ਜਗਤ ਵਿੱਚ ਫੈਲਾਉਣੀ ਹੈ, ਫਿਰ ਸਾਰੇ ਜਗਤ ਵਿੱਚ ਫਿਰ ਕਿਸ ਤਰ੍ਹਾਂ ਕਿਹਦਾ ਕਿਹਦਾ ਸਿਰ ਢਕਾਉਣਗੇ? ਇਸੇ ਕਰਕੇ हमको थोड़े सोचना चाहिए। और हम तो जब काम काज करते हो, हमारा सिर नंगा हो, हम तो कोई परवाह नहीं करते, हम तो बाणी पढ़ी जाते हैं, मस्त पढ़ते हैं बाणी। अब मन में विचार चलता आनंद ही तदा ਹੁੰਦਾ है, तब तो हम सिर ढकते नहीं गे। तब हमको मुंह जबानी जपजी साहब ही कंठ है, हम जपजी साहब जब भी पढ़ते रहते हैं ते काम कारज करते, कभी खेत पट्ठे ले आते हो, कभी कोई काम करते हैं, तब हमारा हमारा तभी कभी सिर ढका नहीं होता, तब फिर तो बहुत बड़ा पाप होता हो। हम तो हमसे नहीं ढका जाता जब।
ਇਸੇ ਕਰਕੇ ਸੰਗਤ ਜੀ, जो मर्यादित है उनको मर्यादा को संभालना चाहिए, जो मर्यादा नहीं है उनको नहीं संभालना, उनको खत्म कर देना चाहिए। जो हमारे हम तब कितनी मर्यादा बता चुके हैं, ਨਿਸ਼ਾਨ ਸਾਹਿਬ ਦੀ ਮਰਿਆਦਾ ਬਤਾ ਚੁੱਕੇ ਹਾਂ। ਨਿਹੰਗ ਸਿੰਘ ਜੋ ਸਰੋਵਰ ਵਿੱਚ ਇਸ਼ਨਾਨ ਕਰਦਾ ਸੀ, ਆਪ ਨੇ ਕਿਰਪਾਨ ਹੱਥ ਮੇ ਦੇ ਵੇਖੀ ਸੀ ਫੜ ਕੇ ਉਹ ਇਸ਼ਨਾਨ ਕਰ ਰਿਹਾ, ਉਹ ਵੀ ਪੁਰਾਤਨ ਮਰਿਆਦਾ ਹੈ ਕਿ ਉਹ ਨਿਹੰਗ ਸਿੰਘ ਨੂੰ ਗਲਤ ਕਹਿ ਰਹੇ ਨੇ। ਨਿਹੰਗ ਸਿੰਘ ਮਰਿਆਦਾ ਬੁੱਢੇ ਦਲ ਕੀ ਮਰਿਆਦਾ ਹੈ। ਕੋਈ ਮਿਸ਼ਨਰੀ ਵਾਲਾ ਉੱਠ ਕੇ ਕਿਵੇਂ ਬੁੱਢੇ ਦਲ ਦੀ ਮਰਿਆਦਾ ਨੂੰ ਕਹਿ ਦੇਵੇਗਾ? ਆ ਕਹਿ ਰਹੇ ਥੇ ਕਿ ਨੰਗੇ ਸਿਰ ਇਸ਼ਨਾਨ ਕਰ ਰਿਹਾ ਜੇ ਨਿਹੰਗ ਸਿੰਘ ਸਰੋਵਰ में करेगा, बुढ़े दल की मर्यादा है। कोई मिशनरी वाला उठ के ऐसे किस तरह बोल जाएगा? ये बुढ़े दल की मर्यादा है स्नान करने की, हाथ में तलवार पकड़ कर जे मर्यादा है। मैं चाहता हूँ harmandir Sahib में हाथ में तलवार पकड़ कर स्नान करे हरमंदर सरोवर विच, Amritsar ਸਰੋਵਰ ਵਿੱਚ, कौन रोकेगा? मिशनरी वाला निहंग सिंह को रोकेगा? इनसे कहाँ से हिम्मत आई? ये कौन कहाँ से रखते? अंग्रेजों की लात है जे, अंग्रेजों का जे, अंग्रेजों की लात है जे। मिशनरी वाले उठ के हमारी सिख मर्यादा को बोलेंगे कि हम ये मर्यादा ये मर्यादा चलेगी। हम मिशनरी वाले के खिलाफ हैं, हम मिशनरी वाले के बड़े खिलाफ हैं। हम सिर्फ बुढ़े दल की मर्यादा से मानते हैं। बुढ़े दल की मर्यादा, हजूर साहब की मर्यादा तो अलावा और मर्यादा कोई है नहीं कि जो हमको पार निकाल सकती है संसार से। यही असल मर्यादा है बुढ़े दल की और हजूर साहब की मर्यादा है। जो आज उठकर कोई भी मर्यादा बनाई जाते, डेरावाद बनाई जाते। इस करके ज्यादातर छोटे नाल तो जो है नामधारी है उनसे ज्यादा मर्यादा है। नामधारी में जाके देख लो कितनी मर्यादा है, उनकी रीस नहीं जे कर सकते मिशनरी वाले उठ के, उनकी रीस नहीं कर सकते नामधारियों की, आपसे ज्यादा तो उनकी मर्यादा है। इसे करके हम जो है ये पुरातन मर्यादा है। और ਨਿਸ਼ਾਨ ਸਾਹਿਬ ਹੈ ਜੋ ਨਿਸ਼ਾਨ ਸਾਹਿਬ ਦੀ ਦੂਜੇ ਪਾਸੇ ਪਰਿਕਰਮਾ ਕਰਨੀ ਆ, Guru Granth Sahib ਦੀ ਦੂਜੇ ਪਾਸੇ ਪਰਿਕਰਮਾ, ਦੋਵੇਂ ਪਾਸੇ ਮਰਿਆਦਾ ਹੈ। ਜੋ ਸ਼ਸਤਰਧਾਰੀ ਹੈ ਉਹ ਇਸ ਤਰ੍ਹਾਂ ਮਰਿਆ ਕਰੇ, जो जो है जिसकी शस्त्र नहीं धारे वो इस तरह करनी चाहिए उन परिक्रमा, ਦੋਵੇਂ ਪਾਸੇ ਪਰਿਕਰਮਾ ਦੀ ਮਰਿਆਦਾ ਹੈ। ਸ਼ਸਤਰਧਾਰੀ ਨਿਹੰਗ ਸਿੰਘ ਹੈ, ਨਿਹੰਗ ਫੌਜ ਇਸ ਤਰ੍ਹਾਂ ਹੀ ਕਰਨੀ ਚਾਹੀਏ। और ਨਿਸ਼ਾਨ ਸਾਹਿਬ ਜੋ ਅਸਲ ਥਾ ਵਿੱਚ ਤਲਵਾਰ, ਢਾਲ, ਖਟਾਰ, वो वाली सब मर्यादा काट कर अंग्रेजों का जे बनाया हुआ सब ढांचा हमको पढ़ा दिया।
ਇਸੇ ਕਰਕੇ हम वो हमारी वही मर्यादा होनी चाहिए, शस्त्रधारी मर्यादा। और निशान साहब जो उसमें नीला रंग था, केसरी था और शर्म शर्मई जो रंग जो नीला कह देते हैं। और ਗੁਰੂ ਅੰਗ ਅਮਰਦਾਸ ਸੀ, ਗੁਰੂ ਅਮਰਦਾਸ ਵੇਲੇ ਚਿੱਟਾ ਸੀਗਾ ਨਿਸ਼ਾਨ ਸਾਹਿਬ ਦਾ ਰੰਗ। वो असली निशान साहब अभी गुरुद्वारे में होने चाहिए, ना कि जे अंग्रेजों के चलाए हुए। असली मर्यादा ले आओ, जो मर्यादा तो नहीं है उनको पंथ से बाहर निकाले। और ਕਦੇ ਭੁੱਲਾਂ ਚੁੱਕਾਂ ਹੋ ਗਈਆਂ ਹੋਣੀਆਂ, ਸੋ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।